ਦੋਸਤੋ, ਪਿੰਡ ਰਣੀਆਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਤੇ ਨੇੜੇ ਇਹ ਬੱਧਰੀ ਕਲਾਂ ਦੇ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਜਿੰਨੇ ਕ ਨਗ ਮੈਂ ਦੇਖੇ ਆ ਜੀ, ਖਾਸ ਕਰਕੇ ਜੇ ਆਪਾਂ ਝੋਟੀਆਂ 'ਚ ਮੱਝਾਂ 'ਚ ਅੱਗੇ ਤੇ ਜਾਂ ਬਾਈ ਕੋਲ ਘੋੜੀਆਂ 'ਚ ਨਸਲ ਤੇ ਬਹੁਤ ਕੰਮ ਆ। ਜਿੰਨੇ ਨਗ ਹੈਗੇ ਸਾਰੇ ਚੰਗੇ ਚੰਗੇ ਰਿਕਾਰਡ ਵਾਲੇ ਨੇ। ਇੱਕ ਮੋਰਾ ਦਾ ਤੋਹਫਾ ਬਾਈ ਕੋਲ, ਜਿਹਦਾ ਤੁਹਾਨੂੰ ਪ੍ਰੋਪਰ ਰਿਕਾਰਡ ਮਿਲੂਗਾ ਜੀ, ਆਪ ਕਿਹੜੇ ਸੀਮਨ ਦੀ ਆ, ਲੱਗਿਆ ਕਿਹੜਾ ਸੀਮਨ ਆ ਜੀ, ਤੇ ਇਹਦੀ ਮਾਂ ਕਿਹੜੇ ਸੀਮਨ ਦੀ ਸੀ। ਦੋ ਪੀੜ੍ਹੀਆਂ ਦਾ ਤੁਹਾਨੂੰ ਵੀਰੇ ਰਿਕਾਰਡ ਇਹਦਾ ਮਿਲੂਗਾ। ਬਾਕੀ ਢਾਂਚਾ ਬਹੁਤ ਸੋਹਣਾ, ਪਹਿਲੇ ਸੂਏ ਬਹੁਤ ਚੰਗਾ ਦੁੱਧ ਰਿਹਾ ਕਰਮ ਵਾਲੀ ਦਾ। ਸਾਰੀ ਵੀਡੀਓ ਨੂੰ ਵੇਖਿਓ ਐਂਡ ਤੱਕਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਜੀਵਨ ਆ, ਪਿੰਡ ਰਣੀਆਂ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
836535 595।
ਜਿੰਨੇ ਕੁ ਨਗ ਬਾਈ ਆਪਣੇ ਕੋਲ ਰੱਖੇ ਆ ਸਾਰੇ ਫਿਰ ਬਰੀਡ ਤੇ ਹੀ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ ਬਾਈ, ਬਰੀਡ ਤੇ ਹੀ ਆ। ਇੱਕ ਹੋਰ ਝੋਟੀ ਵੀ ਆ, ਉਹ ਵੀ ਭੀਮ ਦੀ ਆ।
ਠੀਕ ਆ।
ਤੇ ਐ ਮਤਲਬ ਵਧੀਆ ਟੀਕਾ ਭਰਵਾਈ ਦਾ ਜੀ ਆਪਾਂ।
ਚੰਗਾ ਸੀਮਨ ਹੀ ਭਰਵਾਈ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਜਿਹੜੀ ਬਾਈ ਝੋਟੀ ਆਪਾਂ ਸੇਲ ਕੀਤੀ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਹੁਣ ਦੂਜਾ ਸੂਆ ਸੂਗੀ।
ਹਾਂਜੀ ਹਾਂਜੀ, ਦੂਜੇ ਸੂਏ ਸੂਗੀ।
ਠੀਕ ਆ।
ਹਾਂਜੀ।
ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਉਹ ਗੋਪੀ ਵੰਨ ਦੀ ਹੈ ਜੀ।
ਆਪ ਗੋਪੀ ਵੰਨ ਦੀ ਆ।
ਹਾਂਜੀ।
ਤੇ ਲੱਗਿਆ ਕਿਹੜਾ ਵੀਰੇ ਇਹਦੇ?
ਐਮ ਹੁਣ ਜੀ ਇਹ M53 ਤੋਂ ਜੀ।
M53 ਤੋਂ ਗੱਭਣ ਆ ਜੀ।
ਹਾਂਜੀ, ਗੱਭਣ ਹੈ ਜੀ।
ਠੀਕ ਆ, ਜਿਹਦਾ ਸਾਰਾ ਰਿਕਾਰਡ ਮਿਲੂਗਾ।
ਮਿਲੂਗਾ, ਹਾਂਜੀ।
ਬਾਕੀ ਜਿਹੜਾ ਬਾਈ ਗੋਪੀ ਵੰਨ ਦੇ ਪੇਜ ਤੇ ਇਹਦੀ ਵੀਡੀਓ ਵੀ ਹੈਗੀ ਆ ਨਾ ਬਾਈ?
ਹਾਂਜੀ, ਗੋਪੀ ਵਨ ਪੇਜ ਤੇ ਡਾਕਟਰ ਨੇ ਪਾਈ ਸੀ ਵੀਡੀਓ ਜੀ।
ਡਾਕਟਰ ਸਾਹਿਬ ਨੇ ਪਾਈ ਸੀਗੀ ਵੀਡੀਓ, ਕਿਉਂਕਿ ਜਿੰਨੇ ਕੁ ਉਸ ਸੀਮਨ ਦੇ ਚੰਗੇ ਪਸ਼ੂ ਹੁੰਦੇ ਆ ਤੇ ਲਗਭਗ ਸਾਰੇ ਪਸ਼ੂ ਵੀਡੀਓ 'ਚ ਉਹਦੇ ਆਉਂਦੇ ਆ, ਬਣਾ ਕੇ ਲੈ ਕੇ ਜਾਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਉਹ ਬਣਾ ਕੇ ਲਗਾਏ ਸੀ ਉਹਨਾਂ ਕੋਲੇ। ਹਾਂਜੀ।
ਠੀਕ ਆ ਬਾਈ, ਜਿਹੜਾ ਪਹਿਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦੇ ਥੱਲੋਂ?
ਇਹਦਾ ਜੀ 15 ਪਲੱਸ ਸੀਗਾ ਜੀ।
ਚੋਇਆ ਵਾ ਪਹਿਲੇ ਸੂਏ।
ਚੋਇਆ ਬਾਈ ਆਪਣਾ ਪਹਿਲੇ ਸੂਏ 15 ਪਲੱਸ ਸੀ।
ਠੀਕ ਆ ਜੀ।
ਤੇ ਫੈਟ ਵੀ ਉਹਦੀ 11 11.5 ਤੱਕ ਆਪਣੀ ਆ ਗਈ ਵੀ ਹੈ ਜੀ।
ਫੁੱਲ ਫੈਟ, ਜਾਣੀ 10 ਐਂਡ ਫੈਟ ਹੁੰਦੀ ਆ, ਤੇ ਜਾਣੀ 10 ਤੋਂ ਘਟੀ ਨਹੀਂ, ਉਹ ਦਿੰਦੇ ਨਹੀਂ, ਕਿਉਂਕਿ ਐਂਡ ਲੈਵਲ ਜਿਹੜੀ ਫੈਟ ਆ ਉਹ 10 ਆ।
ਪੂਰੀ ਫੁੱਲ ਫੈਟ ਜੀ। ਫੈਟ ਹੁੰਦੀ ਹੈ ਜੀ, ਉਹ ਨੈਸ਼ਲੇ ਵਾਲੇ ਦਿੰਦੇ ਨਹੀਂ। ਹਾਂਜੀ, ਉਹ 10 ਆ ਜੀ, ਉਹ ਦਿੰਦੇ ਨਹੀਂ ਜੀ ਆਪਾਂ ਨੂੰ।
ਠੀਕ ਆ, ਜਾਣੀ ਜਿੰਨਾ ਟਾਈਮ ਕਰਮ ਵਾਲੀ ਦਾ ਦੁੱਧ ਚੋਇਆ ਫੁੱਲ ਫੈਟ ਦਾ ਹੀ ਚੋਇਆ।
ਹਾਂਜੀ ਹਾਂਜੀ, ਫੁੱਲ ਜੀ, ਜਮਾ ਫੁੱਲ ਜੀ।
ਠੀਕ ਆ ਬਾਈ, ਤੇ ਹੁਣ ਸਮਾਂ ਕਿੰਨਾ ਕੱਢਦੀ ਆ ਬਾਈ ਇਹ?
ਇਹ ਜੀ 2-3 ਦਿਨ ਹੀ ਹੈ ਜੀ, ਪੂਰੇ ਹੀ ਹੈ, ਤਿਆਰ ਹੀ ਆ।
ਮੰਨ ਲਓ ਤਿਆਰ ਮੰਨ ਕੇ ਆ ਜੇ ਅਗਲਾ, ਕਿੰਨਾ ਪਿਆਜੂ ਕਰਮ ਵਾਲੀ ਆ ਕਿਤੇ ਸੂਈ?
ਹਾਂਜੀ ਹਾਂਜੀ। ਐਰਕੀ ਜੀ ਹੁਣ ਸੇਵਾ ਦੇ ਸਿਰ ਤੇ ਆ, ਜੇ ਕੋਈ ਚੰਗਾ ਹੀ ਕਰੂਗਾ ਤਾਂ ਇਹ ਹੁਣ ਤਾਂ ਵੱਧ ਚਾਹੀਦੀ ਹੈ ਜੀ। ਪਹਿਲੇ ਸੂਏ 15 ਪਲੱਸ ਸੀਗਾ ਜੀ।
ਹੱਕ ਆ ਦੇਣ ਦਾ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ।
ਥੋੜਾ ਜਿਹਾ ਨਾ ਕੈਮਰੇ ਤੋਂ ਡਰੂਗਾ ਜੀ ਪਸ਼ੂ, ਤੇ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਸਾਰੇ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ ਵੀਰੇ।
ਹਾਂਜੀ।
ਬਾਕੀ ਚੰਗੀ ਆ, ਸੋਹਣਾ ਪਿੱਠ ਪੂੜਾ, ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਢਾਂਚਾ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ। ਮੋੜ ਲਿਆਈ ਵੀਰੇ। ਆਪ ਇਹ ਗੋਪੀ 1 ਦੀ ਆ ਜੀ, ਅੱਗੇ M53 ਤੋਂ ਇਹ ਗੱਭਣ ਆ, ਜਿਹਦਾ ਵਿਦ ਤੁਹਾਨੂੰ ਰਿਕਾਰਡ ਮਿਲੂਗਾ ਜੀ। ਬਾਕੀ ਪਿੱਠ ਪੂੜੇ ਦੀ ਚੌੜਾਈ ਤੁਸੀਂ ਇਹਦੀ ਦੇਖ ਹੀ ਸਕਦੇ ਹੋ, ਸੋਹਣਾ ਪਿੱਠ ਪੂੜਾ, ਕੱਲਾ ਕੱਲਾ ਥਣ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਬਾਈ ਦੱਸਦਾ ਕਿ ਕਰਮ ਵਾਲੀ ਦੀ ਜਿਹੜੀ ਫੈਟ ਆਉਂਦੀ ਰਹੀ ਆ ਉਹ 10 ਪਲੱਸ 11, 11.5 ਫੈਟ ਸੀਗੀ ਸਾਰੇ ਸੂਏ ਦੀ। ਜਿਹੜੇ ਬਰੀਡ ਵਾਲੇ ਪਸ਼ੂ, ਚੰਗੇ ਪਸ਼ੂ ਹੁੰਦੇ, ਉਹਨਾਂ ਦਾ ਰੱਖਣ ਦਾ ਇਹੀ ਫਾਇਦਾ ਹੁੰਦਾ, ਕਿਉਂਕਿ ਜਦੋਂ ਫੁੱਲ ਫੈਟ ਆਊ, ਜੇ ਕਿਸੇ ਵੀਰ ਨੇ ਡੈਰੀ ਦੁੱਧ ਪਾਉਣਾ, ਦੁੱਧ ਦਾ ਕੰਮ ਕਰਨਾ, ਤਾਂ ਚੰਗੇ ਰੁਪਈਆਂ ਤੇ ਆਪਣਾ ਦੁੱਧ ਸੇਲ ਹੋ ਜਾਂਦਾ। ਬਰੀਡ ਵਾਲਾ ਪਸ਼ੂ ਮਿਲਦਾ ਵੀ ਚੰਗੀ ਕੀਮਤ ਤੇ, ਅੱਗੇ ਇਹਦੇ ਬੱਚੇ ਵੀ ਗਾਂਹ ਆਪਾਂ ਚੰਗੀ ਕੀਮਤ ਤੇ ਸੇਲ ਕਰ ਸਕਦੇ ਆ ਜੀ। ਬਾਕੀ ਨਗੀਨਾ ਕਹਿ ਸਕਦੇ ਆ, ਜੇ ਪਿੱਠ ਪੂੜੇ ਦੀ ਚੌੜਾਈ ਦੀ ਗੱਲ ਕਰੀਏ ਤਾਂ ਚੌੜਾ ਪਿੱਠ ਪੂੜਾ, ਪਿਓਰ। ਆਪ ਗੋਪੀ 1 ਦੀ ਸੀਗੀ ਜੀ?
ਹਾਂਜੀ ਹਾਂਜੀ, ਗੋਪੀ ਵਨ।
ਠੀਕ ਆ ਜੀ। ਕੁਆਲਿਟੀ ਦੇ ਪੱਖ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜਿਹੜੀਆਂ ਨਸਲ ਦੀਆਂ ਬਰੀਕੀਆਂ ਹੁੰਦੀਆਂ ਉਹ ਪਾਰਖੂ ਵੀਰਾਂ ਨੂੰ ਪਰਖ ਜ਼ਿਆਦਾ ਹੋਊਗੀ, ਉਹਨਾਂ ਨੇ ਪਰਖ ਕਰ ਹੀ ਲੈਣੀ ਆ। ਜਿੰਨੀ ਕੁ ਆਪਾਂ ਨੂੰ ਸਮਝ ਆ ਵੀਰੇ, ਜੇ ਆਪਾਂ ਗੱਲ ਕਰਕੇ ਬਈ ਚਮੜੀ ਬਰੀਕ ਆ, ਤਿਆਰੀ ਸੋਹਣੀ ਆ, ਹਵਾਨਾ ਅੱਗੇ ਪਿੱਛੇ ਦਾ, ਥਣਾਂ ਦੀ ਭਾਰ ਪਿੱਛੇ ਦੀ ਬਈ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ, ਜਮਾਂ ਹੀ ਫੁੱਲ।
ਠੀਕ ਆ, ਕਿਉਂਕਿ ਵੀਰੇ ਚੀਜ਼ ਚੰਗੀ ਆ, ਸਮਾਂ ਲੱਗਦਾ ਇਹਨੂੰ ਤਿਆਰ ਕਰਨ ਤੇ, ਇਸ ਬਰੀਡ ਦੇ ਲੈਵਲ ਤੇ ਪਹੁੰਚਣ ਤੇ ਸਮਾਂ, ਮਿਹਨਤ ਤੇ ਖਰਚ ਬਹੁਤ ਆ ਜਾਂਦਾ, ਤੇ ਇਹਦੀ ਕੀਮਤ ਵੀ ਵੀਰੇ ਚੰਗੀ ਹੋਊਗੀ।
ਹਾਂਜੀ। ਹਾਂਜੀ।
ਤੇ ਇਹਦੀ ਬਈ ਕੀਮਤ ਕੀ ਰਹਿਣ ਵਾਲੀ ਹੈ ਜੀ?
ਬਈ ਆਪਾਂ ਇਹਦੀ ਦੇਣ ਲੈਣ ਵਾਲੀ ਕੋਈ ਆ, ਇੱਕੋ ਹੀ ਗੱਲ ਆ, 2.25 ਲੱਖ ਰੁਪਈਆ।
ਹਾਂਜੀ, 2.25 ਲੱਖ ਰੁਪਈਆ ਇਹਦੀ ਕੀਮਤ ਆ।
ਹਾਂਜੀ, ਕੀਮਤ ਆ।
ਠੀਕ ਆ, ਕਿਉਂਕਿ ਬਈ ਜਿਹੜਾ ਵੀਰ ਲੈ ਕੇ ਜਾਊਗਾ ਉਹਦਾ ਲੈਵਲ ਬਹੁਤ ਹਾਈ ਲੈਵਲ ਤੋਂ ਸਟਾਰਟ ਹੋ ਜਾਣਾ ਬਰੀਡ ਵਾਲੇ ਪੱਖ ਤੋਂ। ਕੱਲ ਨੂੰ ਚੰਗੇ ਬੱਚੇ ਲੈਣੇ ਆ, ਉਹਦਾ ਫਾਇਦਾ ਹੋ ਜਾਣਾ। ਤੁਸੀਂ ਇੱਥੇ ਆਓਗੇ, ਵੇਖੋਗੇ, ਝੋਟੀ ਤੁਹਾਨੂੰ ਪਸੰਦ ਆਊਗੀ, ਕਿਉਂਕਿ ਝੋਟੀ ਬਹੁਤ ਹੀ ਜ਼ਿਆਦਾ ਬਰੀਕੀਆਂ ਨਾਲ ਭਰੀ ਆ, ਚੰਗੀ ਤਿਆਰੀ ਤੇ ਚੰਗੇ ਦੁੱਧ ਦੀ ਮਾਲਕਣ ਰਹੀ ਆ ਪਿਛਲੇ ਸੂਏ ਦੀ, ਤੇ ਐਤਕੀ ਵੀ ਉਮੀਦ ਪਲੱਸ ਦੀ ਆ ਪਿਛਲੇ ਸਾਲ ਨਾਲੋਂ। 2,25,000 ਜੀ।
ਹਾਂਜੀ ਹਾਂਜੀ, 2 ਲੱਖ।
25,000 ਰੁਪਿਆ ਇਹਦੀ ਕੀਮਤ ਆ, 2,25,000। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।